ਲਓ ਜੀ, ਅੱਜ ਆਪਾਂ ਚੱਲੇ ਆਂ ਜੀ ਪਟਿਆਲੇ। ਸਾਰਸ ਮੇਲਾ ਲੱਗਦਾ ਜੀ ਹਰ ਸਾਲ, ਤੇ ਕਈ ਸਾਲ ਵਿੱਚ ਨੂੰ ਸਾਡਾ ਮਿਸ ਵੱਜ ਗਿਆ ਔਰ ਅੱਜ ਰਾਤ ਸਲਾਹ ਬਣਾਈ ਸੀ ਵੀ ਚਲੋ ਕੱਲ ਜਾ ਕੇ ਆਵਾਂਗੇ। ਅੱਜ ਪਹਿਲਾਂ ਕਿਤੇ ਹੋਰ ਗਏ, ਪਰ ਚਲੋ ਹੁਣ ਟਾਈਮ ਲੱਗ ਗਿਆ ਜੀ ਆਪਾਂ ਨੂੰ। ਟਾਈਮ ਕਿੰਨਾ ਹੋ ਗਿਆ?
ਚਾਰ ਵਜੇ।
ਚਾਰ ਵੱਜ ਗਏ। ਲਓ ਜੀ, ਚਾਰ ਵਜੇ ਆਪਾਂ ਨਿਕਲ ਚੁੱਕੇ ਘਰਾਂ ਤੋਂ ਔਰ ਸਾਢੇ ਕੁ ਚਾਰ ਪਹੁੰਚ ਜਾਂਗੇ ਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਕੀ ਉੱਥੇ ਸ਼ਿਲਪਕਾਰੀ ਦੇ ਨਵੇਂ ਨਵੇਂ ਨਮੂਨੇ।
ਚਾਰ ਹੀ ਵਜੇ ਸੀ।
ਚਾਰ ਵੱਜ ਗਏ। ਚਲੋ, ਔਰ ਲਓ ਬਾਕੀ ਉੱਥੇ ਜਾ ਕੇ ਦਿਖਾਉਂਦੇ ਆ ਜੀ। ਪਹਿਲਾਂ ਸਫ਼ਰ ਤੈਅ ਕਰ ਲਈਏ, ਫਿਰ ਦੇਖਦੇ ਆ। ਕੀ ਹੋ ਗਿਆ? ਮੈਂ ਨਾਲੇ ਤਾਂ ਝੂਲੇ ਲੈ ਰਹੇ ਨੇ, ਨਾਲੇ ਚੀਕਾਂ ਮਾਰ ਰਹੇ ਨੇ। ਚੱਲ ਫਿਰ ਅੰਦਰ ਚੱਲੀਏ ਆਪਾਂ। ਇਹ ਹੈਗਾ ਜੀ ਪੰਜਾਬ ਟੂਰਿਜ਼ਮ welcome, tourism ਵਿਭਾਗ। ਚੱਲ ਅੱਗੇ।
ਜਿਵੇਂ ਅੰਮ੍ਰਿਤਸਰ ਦੀਆਂ ਸਾਰਾ ਵੀਰਿਆਂ ਦਾ ਬਾਗ,
ਉਹ ਆਪਦੇ ਦੋ ਤਿੰਨ ਦਿਨ ਚੱਕਰ ਲਾ ਜਾਂਦੇ ਆ, ਦੋ ਦੋ ਤਿੰਨ ਦਿਨ ਚੱਲ ਜਾਂਦੇ ਆ, ਰਹਿ ਜਾਂਦੇ ਆ। ਕਦੇ ਕਦੀ ਆਪਣੇ ਬਣੇ ਵੀ ਉੱਥੇ ਰਹਿ ਰਹੇ ਆ, ਚੱਲ ਗਏ।
ਅੰਮ੍ਰਿਤਸਰ।
ਅੰਮ੍ਰਿਤਸਰ।
ਇਹ ਉਹ ਬੱਸ ਆ ਜੀ ਜਿਹਦੇ ਵਿੱਚ ਇਹ ਆਪਣਾ ਉਹ ਰੱਖਿਆ ਹੋਇਆ ਜੀ, ਟੂਰਿਜ਼ਮ ਬਾਰੇ ਜਾਣਕਾਰੀ ਦਿੱਤੀ ਗਈ ਆ ਵੀ ਕਿਹੜੀ ਕਿਹੜੀ ਥਾਵਾਂ ਨੇ ਆਪਣੀਆਂ, ਉਹ ਦਿਖਾਈਆਂ ਗਈਆਂ ਨੇ। ਇਹਦੇ ਅੰਦਰ ਹੀ ਹੈ ਜੀ ਟੂਰਿਜ਼ਮ ਵਿਭਾਗ ਦਾ ਬੱਸ ਦਾ ਸਿਸਟਮ। ਤੇ ਭਰਾ ਵੀ ਆਪਣਾ ਰੂਪ ਧਾਰ ਕੇ ਲੋਕਾਂ ਦਾ ਮਨੋਰੰਜਨ ਕਰ ਰਿਹਾ ਜੀ ਇੱਥੇ। ਤੇ ਬੱਚੇ ਕੁਛ ਡਰ ਵੀ ਜਾਂਦੇ ਨੇ, ਸਹਿਮ ਵੀ ਜਾਂਦੇ ਨੇ ਦੇਖ ਕੇ। ਤੇ ਆਪਣਾ ਰੂਪ ਧਾਰ ਕੇ ਇਹ ਆਪਣਾ ਮਨੋਰੰਜਨ ਕਰ ਰਿਹਾ। ਤੇ ਆਹ ਦੇਖੋ, ਲੋਕੀ ਇਹਦੇ ਨਾਲ ਫੋਟੋ ਸਨੈਪ ਵਗੈਰਾ ਕਰਵਾ ਰਹੇ ਨੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ। ਤੇ ਚੱਲ ਰਿਹਾ ਜੀ ਪੁਰਾਣੇ ਘੁਮਿਆਰਾਂ ਵਾਲਾ ਕੰਮ, ਚੱਕ ਦੇ ਉੱਤੇ ਆਪਣਾ ਗਾਰੇ ਨਾਲ ਚੁੰਗੜੇ ਬਣਾ ਰਹੇ ਨੇ ਤੇ ਨਾਲ ਉਹ ਦਿਖਾ ਵੀ ਰਹੇ ਨੇ ਵੀ ਤੁਸੀਂ ਬਣਾਓ। ਆਹ ਲੜਕੀ ਬਣਾ ਰਹੀ ਆ, ਪਰ ਇਹ ਤੋਂ ਥੱਲੇ ਡਿੱਗ ਗਿਆ, ਬਣਾ ਤਾਂ ਲਿਆ ਸੀ ਇਹਨੇ। ਔਰ ਇਹ ਪੁਰਾਣੀ ਵਿਰਾਸਤ ਆ ਜੀ। ਤੇ ਬਾਕੀ ਇਹ ਮੇਲੇ ਦਾ ਦ੍ਰਿਸ਼ ਹੈ ਜੀ, ਸ਼ੀਸ਼ ਮਹਿਲ ਪਟਿਆਲਾ ਦੇਖ ਸਕਦੇ ਹੋ, ਕਿਉਂਕਿ ਪਿੱਛੇ ਮਿਊਜ਼ਿਕ ਚੱਲ ਰਿਹਾ ਜੀ, ਨਾਲ ਕਿਧਰੇ ਢੋਲ ਢਮੱਕੇ ਅਖਾੜੇ ਲਾ ਰਹੇ ਨੇ ਜੀ, ਤਾਂ ਕਰਕੇ ਆਪਾਂ ਸਾਰਾ ਦੇ। ਕਰਤਾਰ ਵਾਲਿਆਂ ਨੇ ਆਪਣੀ ਐਡ ਕਰੀ ਹੋਈ ਆ ਮਸ਼ਹੂਰੀ, ਕਰਤਾਰ ਟਰੈਕਟਰ ਨਾਭਾ ਉਨਾਹਠ ਛੱਤੀ ਟਰੈਕਟਰ ਆ। ਆਪਾਂ ਨੇ ਵੀ ਇਹਦੇ ਉੱਪਰ ਬੈਠ ਕੇ ਆਪਣਾ ਫੋਟੋ ਵਗੈਰਾ ਖਿਚਵਾਈ ਸੀ। ਤੇ ਆਹ ਦੇਖੋ ਜੀ, ਕਰਤਾਰ ਟਰੈਕਟਰ ਉਨਾਹਠ ਛੱਤੀ, ਸੱਠ ਹਾਰਸ ਪਾਵਰ ਦਾ ਟਰੈਕਟਰ ਆ, ਫੋਰ ਵੀਲ ਡਰਾਈਵ 'ਚ, ਤੇ ਬਹੁਤ ਵਧੀਆ ਟਰੈਕਟਰ ਆ ਇਹ। ਤੇ ਇੱਧਰ ਆਪਣਾ ਅਖਾੜਾ ਲੱਗ ਰਿਹਾ ਜੀ, Punjabi Sabhyachar ਪ੍ਰੋਗਰਾਮ। ਤੇ ਕੁਛ ਟਾਈਮ ਬੈਠ ਕੇ ਆਪਾਂ ਨੇ ਇੱਥੇ ਵੀ ਆਨੰਦ ਮਾਰਿਆ, ਤਕਰੀਬਨ ਅੱਧਾ ਕੁ ਘੰਟਾ।
ਤੇ ਬਹੁਤ ਵਧੀਆ ਗੀਤ ਗਾ ਰਹੇ ਸੀ ਜੀ ਪੰਜਾਬੀ ਸੱਭਿਆਚਾਰ ਦੇ ਇਹ, ਤੇ ਆਪਣਾ ਵਿਰਸੇ ਨੂੰ ਸੰਭਾਲਣ ਦਾ ਇਹ ਆਪਣਾ ਉਹ ਕਰ ਰਹੇ ਨੇ ਜੀ, ਸੰਦੇਸ਼ ਦੇ ਦਿੱਤਾ ਇਹਨਾਂ ਨੇ ਵੀ ਆਪਣਾ ਪੰਜਾਬੀ ਵਿਰਸਾ ਸਾਂਭੋ ਤੇ ਪੰਜਾਬੀ ਬੋਲੀਆਂ। ਤੇ ਇੱਥੇ ਆਪਾਂ ਬੈਠੇ ਹਾਂ, ਦੇਖੋ ਆਨੰਦ ਮਾਣ ਰਹੇ ਹਾਂ ਇਹਨਾਂ ਦੇ ਅਖਾੜੇ ਦਾ। ਵਧੀਆ ਮਨੋਰੰਜਨ ਕੀਤਾ ਜੀ ਇਹਨਾਂ ਨੇ ਵੀ ਬਹੁਤ ਵਧੀਆ, ਤੇ ਮੁੰਡਿਆਂ ਨੇ ਬਹੁਤ ਆਪਣੇ ਜੌਹਰ ਦਿਖਾਏ ਜੀ, ਤੇ ਭੰਗੜਾ ਪਾਇਆ ਜੀ ਤੇ ਨਾਲੇ ਆਪਣਾ ਗੀਤ ਗਾਏ, ਤੇ ਬਹੁਤ ਹੀ ਵਧੀਆ ਅਖਾੜਾ ਸੀ ਇਹ। ਤੇ ਇੱਥੇ ਆਏ ਤਾਂ ਸੀ ਅਸੀਂ ਵੀ ਪੰਜ ਦਸ ਮਿੰਟ ਲਾ, ਪਰ ਅੱਧਾ ਘੰਟਾ ਤੋਂ ਵੀ ਵੱਧ ਟਾਈਮ ਸਾਨੂੰ ਇੱਥੇ ਲੱਗ ਗਿਆ। ਔਰ ਬਹੁਤ ਹੀ ਵਧੀਆ ਸਟੇਜ ਸੀ ਬਣਾਈ ਹੋਈ ਇੱਥੇ, ਤੇ ਇਹਦੇ ਆਲੇ ਦੁਆਲੇ ਪੰਘੂੜੇ ਝੂਲੇ ਲੱਗ ਰਹੇ ਸੀ, ਤੇ ਬੱਚੇ ਵੱਡੇ ਸਾਰੇ ਆਪਣਾ ਝੂਲਿਆਂ ਦਾ ਵੀ ਆਨੰਦ ਮਾਣ ਰਹੇ ਸੀ, ਤੇ ਬਹੁਤ ਹੀ ਵਧੀਆ ਗੀਤ ਚੱਲ ਰਹੇ ਸੀ ਇੱਥੇ। ਆਪਣਾ ਸਾਰਾ ਇਹਨਾਂ ਨੇ ਆਪਣਾ ਡੀ ਜੇ ਸਾਊਂਡ ਵਗੈਰਾ ਫਿੱਟ ਕੀਤਾ ਹੋਇਆ ਸੀ। ਤਾਂ ਇੱਧਰ ਆ ਗਿਆ ਜੀ ਆਪਣਾ ਉਹ ਅੱਗੇ ਭਾਂਡੇ ਢਿੰਡਿਆਂ ਦੀ ਦੁਕਾਨ ਜੀ। ਇੱਥੇ ਵੀ ਕੁਛ ਸ਼ੋਪਿੰਗ ਵਗੈਰਾ ਚੱਲੀ ਆ। ਦੇਖੋ ਆ ਬੱਚਾ ਆਪਣਾ ਝੂਲੇ 'ਤੇ ਝੂਲ ਰਿਹਾ ਦੇਖੋ, ਤੇ ਇਹਦੇ ਪਿੱਛੇ ਵੀ ਪੰਘੂੜੇ ਚੱਲ ਰਹੇ ਨੇ ਵੱਡੇ ਵੱਡੇ, ਕਿਉਂਕਿ ਜਗ੍ਹਾ ਬਹੁਤ ਆ ਜੀ ਸ਼ੀਸ਼ ਮਹਿਲ ਦੇ ਅੰਦਰ। ਜਗ੍ਹਾ ਗਰਾਊਂਡ ਆ ਜਿਹੜਾ ਵਿਚਾਲੇ, ਜਿੱਥੇ ਕਿ ਪਹਿਲਾਂ ਇਹ ਪਾਣੀ ਦਾ ਤਲਾਬ ਹੁੰਦਾ ਸੀ। ਹੁਣ ਤਾਂ ਚਲੋ ਪਾਣੀ ਕਿਹੜਾ ਰੱਖਦਾ, ਪਹਿਲਾਂ ਰਾਜੇ ਮਹਾਰਾਜੇ ਆਪਣਾ ਪਹਿਲਾਂ ਤਲਾਬ ਬਣਾ ਕੇ ਰੱਖਦੇ ਸੀ। ਤੇ ਇਹਦੇ ਅੰਦਰ ਕੋਈ ਸੂਆ ਵਗੈਰਾ ਵੀ ਚੱਲਦਾ ਸੀ, ਨਹਿਰ ਵਗੈਰਾ ਤੋਂ ਪਾਣੀ ਆਉਂਦਾ ਸੀ, ਪਾਸ ਹੋ ਕੇ ਜਾਂਦਾ ਸੀ ਇਹਦੇ ਅੰਦਰ ਨੂੰ। ਤੇ ਤਾਂ ਕਰਕੇ ਉਸੇ ਤਲਾਬ ਵਾਲੀ ਜਗ੍ਹਾ 'ਤੇ ਹੁਣ ਇਹ ਗਰਾਊਂਡ ਬਣ ਗਿਆ, ਤੇ ਇਹਦੇ ਆਲੇ ਦੁਆਲੇ ਹੀ ਮਹਿਲ ਆ, ਇਹ ਸ਼ੀਸ਼ ਮਹਿਲ ਆ ਜਿਹੜਾ ਜਿਹੜਾ ਕਿ ਪੁਰਾਣੇ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਸੀ। ਤੇ ਤਕਰੀਬਨ ਇੱਥੇ ਚਾਰ ਕੁ ਵਜੇ ਤੋਂ ਜ਼ਿਆਦਾ ਭੀੜ ਹੋਣ ਲੱਗਦੀ ਆ, ਪਹਿਲਾਂ ਦਿਨੇ ਦਾ ਘੱਟ ਹੀ ਆ। ਅਸੀਂ ਚਾਰ ਸਾਢੇ ਚਾਰ ਵਜੇ ਪਹੁੰਚ ਗਏ ਸੀ, ਸਾਢੇ ਕੁ ਚਾਰ ਵਜੇ। ਤੇ ਬੱਚਾ ਦੇਖ ਲਓ ਕੱਦਾ ਜੀ, ਇਹ ਆਪਣਾ ਝੂਲ ਰਿਹਾ ਜੀ ਇਹ 'ਤੇ ਉੱਪਰ ਥੱਲੇ। ਤੇ ਇੱਧਰ ਦੂਜਾ ਝੂਲਾ ਚੱਲ ਰਿਹਾ ਜੀ, ਇਹਦੇ ਇੰਜਣ ਦੀ ਆਵਾਜ਼ ਆਉਂਦੀ ਹੈ, ਜ਼ੋਰ ਵੀ ਬਹੁਤ ਲੱਗਦਾ ਜੀ ਇੰਜਣ ਦਾ, ਜਨਰੇਟਰ 'ਤੇ ਜਿਵੇਂ ਜ਼ੋਰ ਲੱਗਦਾ, ਵੀਹ ਪਾਵਰ ਦੀ ਮੋਟਰ 'ਤੇ ਜਿੰਨਾ ਜ਼ੋਰ ਲੱਗਦਾ ਨਾ ਜਨਰੇ ਟਰੈਕਟਰ ਦਾ, ਉਵੇਂ ਰਿੰਗਦਾ ਇੰਜਣ। ਆਹ ਦੇਖੋ ਕਾਫੀ ਉੱਚੀ, ਮੇਰਾ ਖਿਆਲ ਇਹ ਸੱਤਰ ਡਿਗਰੀ ਤੱਕ ਜਾਂਦਾ। ਤੇ ਚਾਰ ਚੁਫੇਰੇ ਇੱਧਰ ਝੂਲੇ ਨੇ, ਇਹ ਬੱਚੇ ਕਰ ਰਹੇ ਨੇ ਜੀ ਬੋਟਿੰਗ ਦਾ ਆਨੰਦ ਮਾਣ ਰਹੇ ਨੇ। ਛੋਟੇ ਛੋਟੀਆਂ ਕਿਸ਼ਤੀਆਂ ਨੇ ਬੱਚਿਆਂ ਦੀਆਂ। ਆਹ ਦੇਖੋ ਕੱਲਾ ਕੱਲਾ ਬੱਚਾ ਆਪਣਾ ਪੈਡਲ ਮਾਰ ਕੇ ਅੱਗੇ ਅੱਗੇ ਵਧੀ ਜਾਂਦਾ। ਛੋਟਾ ਜਿਹਾ ਤਲਾਬ ਬਣਾਇਆ ਹੋਇਆ ਇਹਨਾਂ ਨੇ ਇਹ, ਤੇ ਬੱਚਿਆਂ ਨੂੰ ਬੋਟਿੰਗ ਕਰਾਉਣ ਲਈ ਵੀ ਆਪਦੀ ਆਪਦੀ ਚਲਾਓ ਤੁਸੀਂ।
ਤੇ ਚਾਰ ਚੁਫੇਰੇ ਆਪਣਾ ਇਹਦੇ ਝੂਲੇ ਲੱਗੇ ਹੋਏ ਨੇ। ਆਹ ਆ ਗਿਆ ਲਾਈਟਿੰਗ ਸਿਸਟਮ ਦੀ ਸ਼ੋਪ ਆ ਗਈ ਜੀ, ਜਿਹੜੇ ਆਪਾਂ ਘਰਾਂ 'ਚ ਲਾਈਟਾਂ ਲਾਉਂਦੇ ਹਾਂ। ਇਹ ਮੂਰਤੀਆਂ ਬਣਾਈਆਂ ਵੀ ਨੇ, ਇੱਕ ਪੱਥਰ ਦੀਆਂ ਨਹੀਂ ਹੈਗੀਆਂ ਜੀ, ਵੈਸੇ ਬਹੁਤ ਹੀ ਹੌਲੀਆਂ ਨੇ ਇਹ, ਚੱਕਣ 'ਚ ਪਤਾ ਲੱਗਿਆ। ਆ ਦੇਖੋ, ਤੇ ਹੁਣ ਚੱਕ ਕੇ ਵੀ ਦਿਖਾਵਾਂਗੇ ਤੁਹਾਨੂੰ। ਤੇ ਦੇਖਣ ਨੂੰ ਤਾਂ ਇਹ ਹੈਵੀ ਲੱਗਦੀਆਂ ਨੇ, ਪਰ ਜੇ ਹੱਥ ਨਾਲ ਚੱਕੀਏ ਤਾਂ ਇਹਨਾਂ ਦਾ weight ਅੱਧਾ ਕਿੱਲੋ ਤੋਂ ਵੀ ਘੱਟ ਆ। ਆਹ ਦੇਖੋ, ਆਹ ਲਾਈਟਿੰਗ ਦੀ ਦੁਕਾਨ ਆ ਗਈ ਜੀ। ਤੇ ਇੱਧਰ ਫੁੱਲ ਫੁੱਲ ਨੇ, ਆਰਟੀਫਿਸ਼ੀਅਲ ਫਲਾਵਰ ਦੀਆਂ ਦੁਕਾਨਾਂ ਨੇ। ਤੇ ਹੌਲੀ ਹੌਲੀ ਮਾਹੌਲ ਭਖਦਾ ਜਾਂਦਾ ਜੀ ਇੱਥੇ। ਚਾਰ ਵਜੇ ਤੋਂ ਬਾਅਦ, ਚਾਰ ਤੋਂ ਪੰਜ ਵਜੇ ਤਾਂ ਪੂਰੀ ਭੀੜ ਲੱਗ ਗਈ ਸੀ ਇੱਥੇ। ਇਹ ਫਲਾਵਰ ਦੀਆਂ ਦੁਕਾਨਾਂ ਤੋਂ ਆਪਣਾ ਖਰੀਦਦਾਰੀ ਕਰ ਰਹੀਆਂ ਨੇ ਲੇਡੀਜ਼। ਤੇ ਇੱਧਰ ਇਹ ਸਟੇਜ ਲੱਗੀ ਵੀ ਹੈ ਜੀ। ਤੇ ਸਿਕਿਉਰਿਟੀ ਵਾਲਿਆਂ ਦੇ ਵੀ ਖਾਸ ਪ੍ਰਬੰਧ ਨੇ। ਬੱਚਿਆਂ ਦੇ ਖਿਡੌਣਿਆਂ ਦੀ ਸ਼ੋਪ ਆ ਗਈ ਜੀ। ਤੇ ਇੱਕੇ ਸ਼ੋਪ ਦੇਖੀ ਜੀ ਇਹ ਸਾਰੇ ਮੇਲੇ ਦੇ ਵਿੱਚ ਤਕਰੀਬਨ, ਮੈਨੂੰ ਤਾਂ ਐਂ ਦੀ ਵੀ ਦੋ ਚਾਰ ਹੋਣਗੀਆਂ ਘੱਟੋ ਘੱਟ, ਪਰ ਨਹੀਂ, ਇਹ ਇੱਕੇ ਸ਼ੋਪ ਸੀ। ਤੇ ਇੱਥੋਂ ਵੀ ਬੱਚੇ ਆਪਣਾ ਖਰੀਦਦਾਰੀ ਕਰ ਰਹੇ ਨੇ। ਤੇ ਅੱਗੇ ਆ ਗਿਆ ਜੀ ਇਹ ਲਸਣ ਚਟਣੀ, ਡਰਾਈ ਬੇਸਣ ਗੱਟੇ, ਇਹ ਆ ਗਿਆ ਜੀ ਆਪਣਾ। ਔਰ ਇਹ ਸੇਲ ਲੱਗੀ ਹੋਈ ਹੈ ਜੀ, ਤੀਹ ਰੁਪਏ ਦੀ ਆਈਟਮ ਆ, ਜਿਹੜੀ ਮਰਜ਼ੀ ਲੈ ਲਓ। ਤੇ ਅੱਗੇ ਇਹ ਸੂਟਾਂ ਦੀ, ਕੱਪੜਿਆਂ ਦੀ, ਸੂਟਾਂ ਦੀ ਲੱਗੀ ਹੋਈਆਂ ਨੇ ਦੁਕਾਨਾਂ। ਇਹ ਡਰਾਈ ਫਰੂਟ ਵਾਲੀ ਆ ਗਈ ਜੀ, ਡਰਾਈ ਫਰੂਟ ਤੇ ਕੈਂਡੀਆਂ ਵਗੈਰਾ, ਅਲੱਗ-ਅਲੱਗ ਫਰੂਟ ਦੀਆਂ ਕੈਂਡੀਆਂ ਤੇ ਪਾਪੜ ਵਗੈਰਾ। ਔਰ ਇੱਕ ਕਿਤਾਬਾਂ ਦੀ ਵੀ ਆ ਗਈ ਵਿੱਚ ਦੁਕਾਨ, ਕਿਤਾਬਾਂ ਵਾਲਿਆਂ ਨੇ ਵੀ। ਤੇ ਇਹ ਆ ਗਿਆ ਜੀ ਨਿਸ਼ਾਨੇਬਾਜ਼, ਆਪਣਾ ਨਿਸ਼ਾਨਾ ਲਗਾ ਸਕਦੇ ਹੋ ਤੇ ਆਪਣਾ ਜੋਹਰ ਦਿਖਾ ਸਕਦੇ ਹੋ। ਤੇ ਮੌਸਮ ਵੀ ਥੋੜ੍ਹਾ ਬੱਦਲਵਾਈ ਦਾ ਸੀ, ਬੱਦਲਵਾਈ ਹੋ ਗਈ ਸੀ ਚਾਰ ਵਜੇ ਤੋਂ ਬਾਅਦ, ਸਾਢੇ ਚਾਰ ਵਜੇ ਤੋਂ ਬਾਅਦ। ਤੇ ਬਰਤਨਾਂ ਦੀ ਦੁਕਾਨਾਂ ਨੇ ਜੀ, ਪਲਾਸਟਿਕ ਦੇ, ਆਪਣੀ ਕਰੋਕਰੀ ਦੇ ਬਰਤਨ, ਕੱਪ ਪਲੇਟਾਂ ਵਗੈਰਾ। ਇਹ 'ਤੇ ਵੀ ਕਾਫੀ ਰਸ਼ ਸੀ ਲੇਡੀਜ਼ ਦਾ। ਇਹ ਸੇਲ ਲੱਗੀਆਂ ਹੋਈਆਂ ਦੇਖ, ਸੱਠ ਰੁਪਏ, ਚਾਲੀ ਰੁਪਏ ਤੇ ਵੀਹ ਰੁਪਏ ਇੱਦਾਂ। ਆਹ ਦੇਖੋ ਜੀ, ਪੰਜ ਸੌ ਰੁਪਏ ਇਨਾਮ ਆ ਜੀ, ਜਿਹੜਾ ਨੱਬੇ ਸਕਿੰਟ ਐਵੇਂ ਲਟਕਿਆ ਰਹੂਗਾ ਪੁੱਠੀਆਂ ਬਾਹਾਂ ਨਾਲ। ਤੇ ਜਿਹੜਾ ਪਾਈਪ ਫੜਿਆ ਹੋਇਆ ਇਹ ਵੀ ਥੋੜ੍ਹਾ ਥੋੜ੍ਹਾ ਵਿੱਚ ਵਿੱਚ ਗੇੜੇ ਖਾਂਦਾ, ਜਦ ਕਿ ਇਸ ਤੋਂ ਵਿਚਾਰੇ ਤੋਂ ਪੰਦਰਾਂ ਸਕਿੰਟ ਵੀ ਨਹੀਂ ਰਹਿ ਗਿਆ। ਪੰਦਰਾਂ ਸਕਿੰਟ ਤੋਂ ਬਾਅਦ ਹੀ ਥੱਲੇ ਆ ਗਿਆ, ਕਹਿੰਦਾ ਨਹੀਂ ਮੇਰੇ ਵਾਸਤੇ ਨਹੀਂ ਹੈ। ਐਨ ਹੱਟਾ ਕੱਟਾ ਮੁੰਡਾ ਸੀ ਜੀ ਇਹ। ਟਿਕਟ ਸੌ ਰੁਪਏ ਹੈ ਇਹਦੀ ਤੇ ਇਨਾਮ ਪੰਜ ਸੌ ਰੁਪਏ ਹੈ, ਜਿਹੜਾ ਨੱਬੇ ਸਕਿੰਟ ਲਟਕਿਆ ਰਹਿ ਗਿਆ। ਤੇ ਇਹ ਹੈਗੀ ਹੈ ਕੈਨੇਡਾ ਦੀ ਖੇਡ ਜੀ।
ਔਰ ਬਾਕੀ ਇੱਧਰ ਝੂਲੇ ਚੱਲ ਰਹੇ ਨੇ ਜੀ, ਬੱਚੇ ਆ ਦੇਖੋ ਟੋਏ ਟ੍ਰੇਨ ਦਾ ਆਨੰਦ ਮਾਣ ਰਹੇ ਨੇ, ਟੋਏ ਟ੍ਰੇਨ ਚਲਾ ਰਹੇ ਨੇ। ਬੱਚੇ ਵੱਡੇ ਸਾਰੇ ਵਿੱਚੇ ਲਦੇ ਹੋਏ ਨੇ ਜੀ। ਤੇ ਇੱਧਰ ਆਪਣਾ ਪੰਜਾਬੀ ਸੱਭਿਆਚਾਰ ਦਾ ਇੱਥੇ ਵੀ ਸਾਰੀਆਂ ਸਟੇਟਾਂ ਦਾ ਗਾਇਨ ਹੁੰਦਾ ਜੀ, ਆਪਣੇ ਆਪਣੇ ਮਹਾਰਾਸ਼ਟਰ, ਸਿੱਕਮ ਔਰ ਆਪਣਾ ਪੰਜਾਬ, ਹਰਿਆਣਾ ਦਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਦੇ ਨੇ ਆਪਣੇ। ਸਾਰਾ ਦਿਨ ਹੀ ਚੱਲੀ ਜਾਂਦਾ ਇਹ ਅਖਾੜਾ। ਇਹ ਹੈਗਾ ਜੀ ਭੂਤ ਬੰਗਲਾ, ਇਹ ਸਾਨੇ ਦੇਖਿਆ ਨਹੀਂ ਵੀ ਚੱਲ ਇੱਧਰ ਕਾਹਨੂੰ ਇਸ ਪਾਸੇ ਵੱਲ ਹੋਣਾ, ਵੀ ਆਪਾਂ ਕੀ ਲੈਣਾ ਇਹਨਾਂ ਚੀਜ਼ਾਂ ਤੋਂ, ਆਪਾਂ ਮੇਲਾ ਦੇਖਣ ਆਏ ਹਾਂ, ਡਰਾਵਲੀ ਚੀਜ਼ ਨਾ ਦੇਖੀਏ। ਅਤੇ ਆਪਣਾ ਸ਼ੋਪਾਂ ਦੇ ਉੱਪਰ ਟੈਂਟ ਵਗੈਰਾ ਲਾ ਕੇ ਸ਼ੋਪਾਂ ਵਧੀਆ ਸਜਾਈਆਂ ਹੋਈਆਂ ਨੇ ਜੀ। ਅਤੇ ਸੁਰੱਖਿਆ ਦੇ ਸਖਤ ਪ੍ਰਬੰਧ ਨੇ ਪੁਲਿਸ ਦੇ। Saras Mela Patiala Heritage Festival ਦੋ ਹਜ਼ਾਰ ਪੱਚੀ। ਪਹਿਲਾਂ ਦੋ ਤਿੰਨ ਸਾਲ ਪਹਿਲਾਂ ਆਏ ਸੀ ਜੀ ਅਸੀਂ, ਵਿੱਚ ਨੂੰ ਦੋ ਸਾਲ ਮਿਸ ਹੋ ਗਿਆ ਵੀ ਚਲੋ ਹਰ ਸਾਲ ਇੱਕੇ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਉਰੇ, ਪਰ ਨਹੀਂ, ਕੁਛ ਨਾ ਕੁਛ ਅਲੱਗ ਜ਼ਰੂਰ ਦੇਖਣ ਨੂੰ ਮਿਲਦਾ ਹਰ ਵਾਰ। ਨਵੀਆਂ ਕੁਛ ਸ਼ੋਪਾਂ ਹੁੰਦੀਆਂ ਨੇ ਜੀ, ਕੁਛ ਅਲੱਗ ਤਰ੍ਹਾਂ ਦੇ ਦੇਖਣ ਨੂੰ ਮਿਲਦੇ ਨੇ ਜੀ ਮਨੋਰੰਜਨ ਦੇ ਸਾਧਨ। ਅਤੇ ਬੜਾ ਹੀ ਜੋਸ਼ ਸੀ ਲੋਕਾਂ ਦੇ ਵਿੱਚ। ਆਹ ਸਨੈਪ ਲੈ ਰਹੇ ਨੇ ਲੋਕ ਜੀ ਆਪਣੀ ਆਪਣੀਆਂ ਵਿੱਚ, ਦੇਖੋ ਜੋੜੇ ਨੇ ਜਿਹੜੇ। ਅਤੇ ਪੁਰਾਣੀ ਵਿਰਾਸਤ ਦੀ ਇਮਾਰਤ ਆ। ਇੱਧਰ ਮੈਟ ਪਏ ਨੇ ਜੀ, ਇਹ ਮੈਟ ਵੀ, ਮੈਟ ਦੀਆਂ ਦੁਕਾਨਾਂ ਬਹੁਤ ਸੀ ਜੀ, ਵੱਡੇ ਛੋਟੇ ਕਿਸੇ ਕਿਸਮ ਦੇ ਮੈਟ ਲੈ ਲਓ ਜੀ। ਅਤੇ ਜਿਨ੍ਹਾਂ ਦਾ ਕਿ ਰੇਟ ਇਹ ਜਿਹੜੀ ਚੀਜ਼ ਦਾ ਰੇਟ ਇਹ ਡਬਲ ਵਾਂਗੂ ਬੋਲ ਦਿੰਦੇ ਨੇ। ਦੋ ਹਜ਼ਾਰ ਦੀ ਚੀਜ਼ ਬਾਅਦ 'ਚੋਂ ਇਹ ਜੇ ਬੰਦਾ ਅੜ ਜੇ ਤਾਂ ਹਜ਼ਾਰ ਦੀ ਵੀ ਮਿਲ ਜਾਂਦੀ ਆ। ਰੇਟ ਬਹੁਤ ਹਾਈ ਰੱਖਦੇ ਨੇ ਇਹ, ਕਿਉਂਕਿ ਇਹਨਾਂ ਨੂੰ ਪਤਾ ਵੀ ਪੰਜਾਬੀਆਂ ਦੀ ਇੱਕ ਕਮੀ ਹੈ ਜੀ, ਵੀ ਘਟਾਉਣ ਵਧਾਉਣ ਦਾ ਜ਼ਰੂਰ ਆ।